ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਕਿੱਸਾ ਸਾਂਝਾ ਕਰਨ ਆਇਆ ਸਾਈਂ ਲਾਡੀ ਸ਼ਾਹ ਸਰਕਾਰ ਦਾ, ਇਹ ਕਿੱਸਾ ਸਾਡਾ ਆਪਣਾ ਕਿੱਸਾ ਆ। ਕਾਫੀ ਦੇਰ ਹੋ ਗਈ ਅਸੀਂ nakodar darbar ਗਏ ਸੀ, ਮੈਂ ਸੀ, ਮੇਰੇ ਨਾਲ ਮੇਰੀ ਫੈਮਿਲੀ ਸੀ। ਤਾਂ ਅਸੀਂ ਗਏ, ਮੱਥਾ ਟੇਕਿਆ, ਸਲਾਮ ਕੀਤੀ, ਚਾਹ ਦਾ ਲੰਗਰ ਛਕਿਆ ਤੇ ਜਦੋਂ ਬਾਹਰ ਨੂੰ ਆਏ ਨਾ, ਬਾਹਰ ਨੂੰ ਆਉਂਦੇ ਆਉਂਦੇ ਮੈਨੂੰ ਮੇਰੇ ਮੰਮੀ ਨੇ ਇਹ ਗੱਲ ਦੱਸੀ, ਕਹਿੰਦੇ ਕਿ nakodar ਆਉਂਦੇ ਆਉਂਦੇ ਨਾ ਮੈਨੂੰ ਰਸਤੇ 'ਚ ਕਹਿੰਦੇ ਭੁੱਖ ਬਹੁਤ ਲੱਗੀ ਹੋਈ ਸੀ, ਪਰ ਦੱਸਿਆ ਨਹੀਂ ਕਿ ਮੈਨੂੰ ਭੁੱਖ ਲੱਗੀ ਆ। ਜਦੋਂ ਕਹਿੰਦੇ ਮੱਥਾ ਟੇਕ ਕੇ ਦਰਬਾਰ ਚਾਹ ਦੇ ਲੰਗਰ ਛਕਣ ਲਈ ਬੈਠੇ, ਤਾਂ ਕਹਿੰਦੇ ਕਿ ਉਦੋਂ ਨਾ ਮੈਂ ਸਾਈਂ ਜੀ ਨੂੰ ਅਰਦਾਸ ਕੀਤੀ ਕਿ ਸਾਈਂ ਜੀ, ਤੁਹਾਡੇ ਦਰਬਾਰ 'ਚ ਆਇਆ ਤੇ ਮੈਨੂੰ ਭੁੱਖ ਇੰਨੀ ਜ਼ਿਆਦਾ ਲੱਗੀ ਆ ਕਿ ਜੇ ਕਿਤੇ ਚਾਹ ਨਾਲ ਕੁਛ ਖਾਣ ਨੂੰ ਮਿਲ ਜਵੇ ਨਾ, ਤਾਂ ਮੈਂ ਅੱਜ ਸੱਚੀ ਮੰਨ ਜੂ ਕਿ ਮੈਂ ਲਾਡੀ ਸ਼ਾਹ ਦੇ ਦਰਬਾਰ ਤੇ ਆਈ ਹਾਂ। ਕਹਿੰਦੇ ਵੀ ਉਸ ਤੋਂ ਬਾਅਦ ਚਾਹ ਵਾਲਾ ਜਦੋਂ ਸੇਵਾਦਾਰ ਚਾਹ ਲੈ ਕੇ ਆਇਆ, ਉਹਨੇ ਚਾਹ ਦਾ ਕੱਪ ਫੜਾਇਆ ਤੇ ਚਲਾ ਗਿਆ। ਮੈਂ ਕਹਿੰਦੇ ਚਾਹ ਦਾ ਕੱਪ ਚੱਕਿਆ ਤੇ ਮੈਂ <clears throat> ਉਦਾਸ ਜਿਹੀ ਹੋ ਗਈ ਕਿ ਇਕੱਲੀ ਚਾਹ ਹੀ ਆ। 5 ਮਿੰਟ ਬਾਅਦ ਹੀ ਕਹਿੰਦੇ ਇੱਕ ਡੱਬਾ ਲੈ ਕੇ ਆਇਆ ਬੰਦਾ ਵੱਡਾ ਸਾਰਾ ਸੇਵਾਦਾਰ, ਉਹਦੇ ਚੋਂ ਉਹਨੇ ਸਮੋਸਾ ਕੱਢ ਕੇ ਮੈਨੂੰ ਫੜਾਇਆ। ਮਤਲਬ ਸ਼ੁਰੂਆਤ ਹੀ ਉਹਨੇ ਕਹਿੰਦੇ ਮੇਰੇ ਤੋਂ ਕੀਤੀ। ਸਮੋਸੇ ਦਾ ਲੰਗਰ ਚਾਹ ਤੋਂ ਬਾਅਦ ਸ਼ੁਰੂ ਕੀਤਾ, ਸ਼ੁਰੂਆਤ ਮੇਰੇ ਤੋਂ ਕੀਤੀ। ਕਹਿੰਦੇ ਉਹ ਜਦੋਂ ਸਮੋਸਾ ਫੜਾ ਕੇ ਗਿਆ ਨਾ, ਉਹ ਸਮੋਸਾ ਦੇਖ ਕੇ ਕਹਿੰਦੇ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ ਕਿ ਸਾਈਂ ਜੀ ਨੇ ਕੁਛ ਹਜੇ ਮਿੰਟ ਵੀ ਹੋਏ ਨਹੀਂ, ਗੱਲ ਦਿਲੋਂ ਨਿਕਲੀ ਤੇ ਉਹਨਾਂ ਨੇ ਸੁਣ ਲਈ। ਜਦੋਂ ਮੰਮੀ ਨੇ ਮੈਨੂੰ ਇਹ ਗੱਲ ਦੱਸੀ ਨਾ, ਮੈਂ ਮੰਮੀ ਨੂੰ ਬੋਲਿਆ, ਮੈਂ ਕਿਹਾ ਮੰਮੀ ਤੁਸੀਂ ਇੱਥੇ ਦਰਬਾਰ ਤੇ ਆ ਕੇ ਤੁਸੀਂ ਉਹਨਾਂ ਨੂੰ ਅਜਮਾ ਰਹੇ ਹੋ, ਇਹ ਗੱਲ ਗਲਤ ਆ। ਉਹ ਕਹਿੰਦੇ ਨਹੀਂ, ਮੈਂ ਅਜਮਾ ਨਹੀਂ ਸੀ ਰਹੀ, ਮੈਨੂੰ ਤਾਂ ਭੁੱਖ ਲੱਗੀ ਸੀ, ਮੈਂ ਤਾਂ ਵੈਸੇ ਹੀ ਮੇਰੇ ਨਿਕਲ ਗਿਆ ਅੰਦਰੋਂ ਕਿ ਸਾਈਂ ਜੀ ਕੁਝ ਖਾਣ ਨੂੰ ਮਿਲ ਜੇ। ਚਲੋ ਮੈਂ ਕਿਹਾ ਤੁਹਾਡੇ ਕਰਕੇ ਸਾਨੂੰ ਵੀ ਖਾਣ ਨੂੰ ਸਮੋਸੇ ਮਿਲ ਗਏ। ਸਮੋਸੇ ਵੀ ਸੀਗੇ, ਨਿਊਡਲ ਵਾਲੇ ਸਮੋਸੇ ਸੀ ਮੇਰੇ ਖਿਆਲ ਨਾਲ, ਬੜੇ ਸਵਾਦ ਸਮੋਸੇ ਸੀ। ਸੋ ਇਹ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਕਿਰਪਾ ਆ, ਜੇ ਤੁਸੀਂ ਸੱਚੀ ਨੀਤ ਨਾਲ, ਸੱਚੇ ਦਿਲ ਨਾਲ ਕੁਛ ਮੰਗਦੇ ਹੋ ਨਾ, ਤੁਹਾਨੂੰ ਮਿਲਦਾ ਆ।